ਹੈਗਾ।
ਪਰਚੀ ਸਾਡੀ।
ਇੱਧਰ ਪਰਚੀਆਂ ਮਿਲਦੀਆਂ, RC ਹੁੰਦੀ ਹੈ, ਲਾਇਸੈਂਸ ਸਭ ਕੁਝ ਹੈਗਾ ਇੱਧਰ। ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ। ਤੇ ਆਪਾਂ ਜਾ ਰਹੇ ਹੁਣ ਗੁਰੂ ਘਰ। ਤੇ ਇਹ ਮੇਰੇ ਉੱਤੇ ਹੱਸ ਰਹੇ ਨੇ, ਤੁਹਾਨੂੰ ਪਤਾ ਫਿਰ ਜੋ ਜਿਹਦੇ ਉੱਤੇ ਹੱਸਦਾ ਫਿਰ ਬਾਕੀ ਫਿਰ ਸਾਰੇ ਹੱਸਦੇ ਨੇ। ਉੱਧਰ ਜਾ ਕੇ ਇਸ਼ਨਾਨ ਕਰਨਗੇ। ਚਲੋ ਅੰਦਰ ਜਾਓ, ਪਟਕਾ ਬੰਨ੍ਹ ਕੇ ਆਓ ਤੁਸੀਂ। ਤੇ ਲੱਕੀ ਮੇਰਾ ਭਰਾ ਉੱਠ ਗਿਆ, ਮੇਰੇ ਤੋਂ ਜਿਹਨੂੰ ਉਮੀਦ ਨਹੀਂ ਸੀ ਇਹ ਉੱਠ ਜਾਏਗਾ, ਬਟ ਇਹ ਉੱਠ ਗਿਆ। ਤੇ ਹੁਣ ਉਹ ਮੁੰਡੇ ਆਏ ਨੇ, ਜੁੜੇ ਨੇ। ਇਹ ਭਰਾ ਆਇਆ, ਦੇਖਿਆ ਹੋਗਾ, ਸ਼ਾਹਪੁਰੇ ਘੁੰਮਦਾ ਫਿਰਦਾ ਰਹਿੰਦਾ। ਕੀ ਹਾਲ ਹੈ ਭਰਾ? ਵਧੀਆ। ਇਹ ਸਵੇਰੇ ਆਇਆ, ਸਵੇਰੇ ਵਾਲੇ ਵਲੌਗ 'ਚ ਨਹੀਂ ਵੇਖੇਗਾ, ਜਿਹੜਾ ਵਿਸਾਖੀ ਵਾਲਾ ਵਲੌਗ ਸੀ, ਆਇਆ ਨਹੀਂ, ਰੋ ਰਿਹਾ ਸੀ, ਪੈਸੇ ਪਿੱਛੇ ਰੋ ਰਿਹਾ ਯਾਰ।
ਭਾਜੀ, ਇਹ ਮਸ਼ੂਕ ਦੀ ਗੱਲ ਹੀ ਨਹੀਂ ਕੀਤੀ ਯਾਰ।
ਉਹਦੀ ਗੱਲ ਕਰ ਰਹੇ ਆ ਯਾਰ ਫਿਰ ਵਲੌਗ 'ਚ, ਐਵੇਂ ਨਾ ਬੋਲ।
ਸੌਰੀ ਭਰਾ।
ਤੇ ਹੁਣ ਜੱਸੀ ਭਰਾ ਰੈਡੀ ਸ਼ੈਡੀ ਹੋ ਕੇ ਤੇ ਹੁਣ ਆਪਾਂ ਚੱਲਦੇ ਆ ਗੁਰੂ ਘਰ, ਉੱਥੇ ਜਾ ਕੇ ਕਰਦੇ ਇਸ਼ਨਾਨ ਤੇ ਉੱਧਰ ਜਾ ਕੇ ਵਿਖਾਉਂਦੇ ਆ। ਚਲੋ ਮਿਲਦੇ ਆ ਉੱਧਰ ਚੱਲ ਕੇ। ਤੇ ਜਿੰਨੇ ਹਲੇ ਤੱਕ ਅਮਰ ਸਿੰਘ ਚਮਕੀਲਾ ਨਹੀਂ ਦੇਖੀ, ਜਾ ਕੇ ਅਮਰ ਸਿੰਘ ਚਮਕੀਲਾ ਵੇਖੋ। ਤੂੰ ਵੇਖੀ ਹੈ ਚਮਕੀਲਾ ਮੂਵੀ, ਲੱਕੀ?
ਨੈਟਫਲਿਕਸ ਤੇ ਦੇਖ ਲਈ ਭਾਜੀ ਮੈਂ।
ਵੇਖ ਲਈ ਹੈ ਤੂੰ? ਕਿਵੇਂ ਦੀ ਹੈ? ਗੋਲੀ ਲੱਗ, ਪਰ ਉਹ ਜਿਹੜੀ ਉਹ ਹੀਰੋਇਨ ਹੈਗੀ, ਉਹਨੂੰ ਗੋਲੀ ਕਿੱਧਰ ਲੱਗਦੀ, ਮੱਥੇ ਤੇ ਕੀ? ਚੱਲ ਤੂੰ ਫਿਰ ਫਿਲਮ ਨਹੀਂ ਵੇਖੀ ਯਾਰ। ਜੱਸੀ, ਫਿਲਮ ਜ਼ਰੂਰ ਵੇਖੀਂ ਯਾਰ।
ਯਾਰ, ਉਹਨੂੰ ਬੰਦੇ ਯਾਰ।
ਅਮਰ ਸਿੰਘ ਚਮਕੀਲਾ, ਠੀਕ ਹੈ, ਅਮਰ ਸਿੰਘ ਚਮਕੀਲਾ।
ਦੇਖਾਂਗਾ ਭਰਾ, ਦੇਖਾਂਗਾ।
ਦਿਲਜੀਤ ਨੇ ਯਾਰ ਦਿਲ ਜਿੱਤ ਲਿਆ ਯਾਰ ਮੇਰਾ ਸੱਚੀ। ਚਲੋ ਮਿਲਦੇ ਆ। ਮੁੰਡੇ ਜਾ ਰਹੇ ਨੇ ਗੁਰੂ ਘਰ।
ਫੈਮਿਲੀ ਜਾਣਾ ਨਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਯਾਦ ਆ ਰਹੀ ਇੰਨੀ ਦੇਰ ਦੀ। ਹਾਂ, ਗੁੱਡ ਮਾਰਨਿੰਗ ਮੇਰੇ ਵੱਲੋਂ। ਸੁੰਦਰ ਭਾਈ ਜੀ ਨੂੰ ਵੀ ਗੁੱਡ ਮਾਰਨਿੰਗ। ਇਹ ਜਿਹੜੇ ਵਿੱਚ ਆ ਗਏ ਨੇ, ਹੁਣ ਪਤਾ ਨਹੀਂ ਕੀ ਕਹਿ ਸਕਦੇ ਆ ਇਹਨਾਂ ਨੂੰ ਆਪਾਂ, ਕੀ ਕਹਿ ਸਕਦੇ ਆ ਹੁਣ ਆਪਾਂ।
ਇਹ ਪੁਲਿਸ ਵਾਲੇ ਬੇਕਾਨ ਚ ਪੰਗੇ ਲੈਂਦੇ ਨੇ ਸਾਡੇ। ਆ ਗਈ ਵੀਡੀਓ, ਆ ਗਈ ਇਨਕੀ।
ਕੋਈ ਨਹੀਂ।
ਇਹ ਪੰਗੇ ਲੈਂਦੇ ਨੇ ਬੇਕਾਨ ਚ। ਇਹ ਕਹਿੰਦੇ ਕਿ ਇਸ ਪ੍ਰਸ਼ਾਸਨ ਤੰਗ ਹੋ ਗਿਆ ਸਾਡੇ ਤੋਂ।
ਕੋਈ ਨਹੀਂ, ਕੋਈ ਨਹੀਂ, ਜਦ ਖਾਲਸਾ ਰਾਜ ਹੋਏਗਾ ਫਿਰ ਇਹਨਾਂ ਨੂੰ ਦੱਸਾਂਗੇ ਕਿ ਨਹੀਂ। ਟੰਕੀ, ਉਹ ਟੰਕੀ ਕਹਿ ਰਿਹਾ, ਪੈਟਰੋਲ ਭਰਿਆ ਜਾ ਰਿਹਾ। ਮੋਤੀ ਨਗਰ ਪਹੁੰਚ ਗਿਆ।
ਭਾਜੀ, ਨੀਂਦ ਪੂਰੀ ਹੋ ਗਈ ਮੇਰੀ ਤੇ।
ਹੋ ਗਈ ਹੈ, ਬਹੁਤ ਵਧੀਆ ਗੱਲ ਹੈ। ਉਧਰ ਪੈਟਰੋਲ ਭਰਵਾ ਲਿਆ।
ਭਾਜੀ, ਸਹੀ ਕਰਨਾ, ਨਿਸ਼ਾਨ ਸਾਹਿਬ ਜੀ ਨੂੰ ਸਹੀ ਕਰਨਾ ਭਾਈ।
ਹਾਂ ਬਈ।
ਦੱਸੀ ਓਏ।
ਓਕੇ ਤੇ ਗੁੱਡ ਮਾਰਨਿੰਗ।
ਗੁੱਡ ਮਾਰਨਿੰਗ ਜੀ।
ਪਾਰਕਿੰਗ ਚ ਪਹੁੰਚ ਗਿਆ, ਗੁਰਦੁਆਰਾ ਸ਼ੀਸ਼ਗੰਜ ਸਾਹਿਬ ਪਹੁੰਚ ਗਏ ਆਪਾਂ। ਗੁਰਦੁਆਰੇ ਆ ਗਏ ਆਪਾਂ, ਗੁਰਦੁਆਰੇ ਆ ਕੀ ਹੋ ਗਿਆ, ਛੋਟਾ ਨਹੀਂ ਹੋ ਰਿਹਾ।
ਲਾਲ ਕਿਲ੍ਹਾ ਆ ਗਿਆ ਹੈ। ਗੁਰਦੁਆਰੇ ਆਪਾਂ ਦਰਸ਼ਨ ਕਰ ਲਏ ਸੀ। ਤੇ ਜਿਵੇਂ ਕਿ ਤੁਹਾਨੂੰ ਪਤਾ, ਦਰਸ਼ਨ ਆਪਾਂ ਕਰਨ ਤੋਂ ਬਾਅਦ ਹੁਣ ਜਾ ਰਹੇ ਆਪਾਂ ਬੰਗਲਾ ਸਾਹਿਬ, ਬੰਗਲਾ ਸਾਹਿਬ ਗੁਰਦੁਆਰੇ ਆ ਰਹੇ ਹਾਂ। ਚਲੋ, ਉੱਧਰ ਜਾ ਕੇ ਵੀ ਤੁਹਾਨੂੰ ਵਿਖਾਉਂਦੇ ਹਾਂ। ਤੇ ਹੁਣ ਲਾਲ ਕਿਲ੍ਹਾ ਵੇਖੋ, ਹੁਣ ਇਹਦਾ ਲਾਲ ਕਿਲ੍ਹਾ। ਚਲੋ, ਇਹ ਲੱਗਦਾ ਹੈ ਚੋਰ ਬਾਜ਼ਾਰ ਅੱਗੇ ਜਾ ਕੇ ਰੋਡ ਤੇ। ਗੱਡੀਆਂ ਨਿਕਲਦੀਆਂ ਪਈਆਂ ਨੇ ਬੈਰੀਕੇਡਾਂ ਤੋਂ। ਇਹ ਵੀ ਬੈਰੀਕੇਡ ਆਪਾਂ ਤੋੜ ਦਿੰਦੇ, ਤੁਹਾਨੂੰ ਪਤਾ ਹੀ ਹੈ ਫਿਰ ਜਦ ਦਿਮਾਗ ਘੁੰਮਦਾ ਫਿਰ। ਕੀ ਆ ਗਿਆ ਬੰਗਲਾ ਸਾਹਿਬ। ਬੰਗਲਾ ਸਾਹਿਬ ਦੀ ਪਾਰਕਿੰਗ 'ਚ ਪਹੁੰਚ ਗਿਆ। ਗੱਡੀਆਂ ਇੱਧਰ ਵੀ ਲੱਗ ਗਈਆਂ ਨੇ, ਇੱਧਰ ਪਾਰਕਿੰਗ ਦਾ ਪ੍ਰਬੰਧਕ ਹੈਗਾ, ਤੁਹਾਨੂੰ ਜਿਵੇਂ ਕਿ ਪਤਾ ਹੀ ਹੈਗਾ।
ਪਰਚੀ ਸਾਡੀ
ਇੱਧਰ ਪਰਚੀਆਂ ਮਿਲਦੀਆਂ, RC ਹੁੰਦੀ ਹੈ, ਲਾਇਸੈਂਸ ਸਭ ਕੁਝ ਹੈਗਾ ਇੱਧਰ। ਇਹ ਨਹੀਂ ਮਿਲੀ ਤੇ ਗੱਡੀ ਨਹੀਂ ਮਿਲੇਗੀ। ਨਹੀਂ ਮਿਲੇਗੀ ਨਾ ਸੁੱਕੀ ਗੱਡੀ?
ਨਹੀਂ ਮਿਲੇਗੀ।
ਗੱਡੀ ਨਹੀਂ ਮਿਲੇਗੀ।
ਇਹ ਪਰਚੀ ਜ਼ਰੂਰ ਸੰਭਾਲ ਕੇ ਰੱਖਣਾ।
ਹਾਂ, ਪਰਚੀ ਜ਼ਰੂਰ ਸੰਭਾਲ ਕੇ ਰੱਖਣਾ। ਚਲੋ, ਮਿਲਦੇ ਆ ਉੱਧਰ ਚੱਲ ਕੇ, ਦਰਸ਼ਨ ਕਰਾਉਂਦੇ ਆ ਤੁਹਾਨੂੰ। ਆ ਗਏ ਨੇ ਕਹਿੰਦੇ ਗੁਰੂ ਘਰ ਆ ਗਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਨ ਕਰ ਲਏ ਨੇ, ਹੁਣ ਆਪਾਂ ਚੱਲੇ ਆਂ, ਘਰ ਨੂੰ ਜਾ ਰਹੇ ਹਾਂ ਨਾ ਹੁਣ ਤਾਂ? ਹਾਂ, ਹੁਣ ਆਪਾਂ ਘਰ ਨੂੰ ਜਾ ਰਹੇ ਹਾਂ। ਤੇ ਬੱਲੇ ਬੱਲੇ ਹੋ ਗਈ ਪੂਰੀ, ਬੱਲੇ ਬੱਲੇ। ਜਿਵੇਂ ਕਿ ਵੇਖੋ ਬਾਹਰ ਦਾ ਮਾਹੌਲ। ਇਹ ਵੇਖ ਲੈ ਕਵਲ ਫਿਰ, ਵੇਖ ਲਿਆ ਨਾ ਕਵਲ? ਬਸ ਏਦਾਂ ਹੀ ਚਲਾਉਂਦਾ ਤੇਰਾ ਭਰਾ ਤੇ। ਹਾਂ, ਸ਼ੋਅ ਕੈਂਸਲ ਹੋ ਜਾਏਗਾ ਅੱਜ। ਹੁਣ ਜਿੱਦਾਂ ਕਿ ਆਪਾਂ ਘਰੇ ਪਹੁੰਚਣ ਵਾਲੇ ਹਾਂ, ਤਿਲਕ ਨਗਰ ਮਾਰਕੀਟ ਦੇ ਵਿੱਚ ਆ ਗਏ ਆਪਾਂ।
ਭਾਜੀ, ਇਹ ਦੇਖੋ, ਪੂਰਾ ਮਾਹੌਲ ਖਰਾਬ ਕੀਤਾ ਹੈ, 1000 ਬੰਦਿਆਂ ਦੇ।
ਨਹੀਂ, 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 ਗਲਤ ਬੋਲ ਰਿਹਾ।
ਇਹ ਸਾਨੂੰ ਯਾਦ ਨੇ, ਇਹ ਰੇਸਾਂ ਦੇ ਰਹੇ ਨੇ ਸਾਨੂੰ।
ਹਾਂ।
ਭਾਜੀ, ਹੁਣ ਸਬੂਤ ਕੀ ਹੈ ਆਪਣੇ
ਓਏ, ਉਹ ਜੁੜਵਾ, ਉਹ ਜੁੜਵਾ ਕੁੱਤੇ। ਜੁੜਵਾ ਕੁੱਤੇ।
ਕਿਹੜੇ ਕੁੱਤੇ ਆ ਗਏ?
ਓਏ, ਜੁੜਵਾ ਕੁੱਤੇ।
ਕੀ ਬੋਲ ਰਹੇ ਹੋ ਵੀਰ?
ਕਹਿ ਰਿਹਾ ਜੁੜਵਾ ਕੁੱਤੇ। ਹੁਣ ਆਪਾਂ ਪਹੁੰਚ ਗਏ ਆਂ ਫਾਈਨਲੀ ਜਿੱਥੋਂ ਆਪਾਂ ਸ਼ੁਰੂਆਤ ਕੀਤੀ ਸੀ ਉਸ ਜਗ੍ਹਾ ਤੇ। ਉਹ ਸਾਹਮਣੇ ਹੈਗੀ ਜਿਹੜੀ ਆਪਾਂ ਜਗ੍ਹਾ ਸ਼ੁਰੂਆਤ ਕੀਤੀ ਸੀ, ਚੌਕ ਸਾਡਾ ਛਾਪਰੇ ਵਾਲਾ ਚੌਕ। ਨਿੰਦਰਾਂ ਆ ਰਹੀਆਂ ਨੇ, ਹੁਣ ਘਰ ਜਾ ਕੇ ਸੋਣਾ ਸਾਰਿਆਂ ਨੇ। ਬੇਇੱਜ਼ਤੀ ਕਰਾਈਓ ਬਸ।
ਹਾਂ, ਬਾਕੀ ਹੁਣ ਜਿੱਥੋਂ ਆਪਾਂ ਸ਼ੁਰੂਆਤ ਕੀਤੀ ਸੀ, ਹੁਣ ਆਪਾਂ ਉਹ ਚੌਕ ਤੇ ਆ ਗਏ ਆ। ਤੇ ਭਰਾ ਦਾ ਉਹ ਸੀ ਭੰਗੜੇ ਦਾ ਸ਼ੋਅ ਹੈ, ਆਪਣੇ ਭਰਾ ਦਾ ਸ਼ੋਅ ਨਹੀਂ ਵੇਖਣ ਜਾ ਰਿਹਾ, ਕਹਿ ਰਿਹਾ ਲੜਾਈ ਹੋ ਗਈ ਆ। ਕਹਿ ਰਿਹਾ ਹੁਣ ਉਹਦਾ ਗੁੱਸਾ ਮੈਂ ਲੱਕੀ ਤੇ ਮਾਰਾਂਗਾ। ਹੁਣ ਲੱਕੀ ਨੂੰ ਜਾ ਕੇ ਮਾਰੇਗਾ, ਕਿਉਂਕਿ ਇਹਨੇ ਵਾਅਦਾ ਕੀਤਾ ਸੀ, ਇਹਨੇ ਕੱਲ੍ਹ ਮਾਰਿਆ ਨਹੀਂ ਹੈਗਾ। ਬਦਲਾ ਲਏਗਾ ਆਤੀ ਹੈ ਦੇਖ। ਹੁਣ ਆਪਾਂ ਪਹੁੰਚ ਚੁੱਕੇ ਹਾਂ ਘਰੇ ਤੇ ਹੁਣ ਜਾ ਰਹੇ ਆਪਾਂ ਘਰੇ। ਤੇ ਜਿਨ੍ਹਾਂ ਜਿਨ੍ਹਾਂ ਮੇਰੇ ਵੀਰਿਆਂ ਨੇ, ਵੀਰ ਭਰਾ ਨੇ ਜਿਨ੍ਹਾਂ ਵੀ ਵਲੋਗ ਵੇਖਿਆ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ, ਠੀਕ ਹੈ ਭਰਾ? ਠੀਕ ਹੈ ਨਾ ਜੱਸੀ ਬ੍ਰੋ? ਤੇ ਲਾਈਕ
ਵੀਰ ਜੀ ਤੇ ਆਪਣਾ ਸਬਸਕ੍ਰਾਈਬ ਕਰਨਾ, ਪੁਰਾਣੇ ਵੀਡੀਓ ਜਾ ਕੇ ਵੇਖੋ ਜਾ ਕੇ, ਤੁਹਾਨੂੰ ਬਹੁਤ ਵਧੀਆ ਲੱਗੇਗਾ। ਲਾਈਕ ਕਮੈਂਟ ਕਰੋ।
ਤੇ ਅਸੀਂ ਹੋਰ ਵੀ ਵਲੋਗ ਬਣਾਵਾਂਗੇ ਚੰਗੇ ਚੰਗੇ, ਜੋ ਤੁਸੀਂ ਸਾਨੂੰ ਜਿੱਦਾਂ ਪਿਆਰ ਦੇ ਰਹੇ ਹੋ।
ਵਿਊ ਦੇ ਰਹੇ ਹੋ ਤੇ ਅਸੀਂ ਤੁਹਾਨੂੰ ਦਿਆਂਗੇ।
ਕਿਉਂ ਆਪਸ਼ਨ ਆ ਗਈ ਸੀ।
ਹਾਂ।
ਚਲੋ।
ਕਰੋ ਦਰਸ਼ਨ ਬਾਬਾ ਜੀ ਦੇ। ਹੁਣ ਆਪਾਂ ਘਰੇ ਵੜਨ ਲੱਗੇ।
ਹਾਂ।